ਉਹ ਮੈਂ ਤੁਹਾਨੂੰ ਗੱਲ ਦੱਸਾਂ ਜੀ, ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਐਨਕਾਊਂਟਰ ਹੋਇਆ, ਉਹਦੇ ਲਈ ਜ਼ਿੰਮੇਵਾਰ ਇੱਕੋ ਬੰਦਾ ਹੈ ਜੀ, ਟੈਂਪਰੇਰੀ ਐਡ ਹੌਕ ਡੀਜੀਪੀ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਖੁਸ਼ ਕਰ ਰਿਹਾ, ਹੋਰ ਕੁਝ ਨਹੀਂ, ਉਹ ਗੌਰਵ ਯਾਦਵ। ਮੈਨੂੰ ਕੋਈ ਫਰਕ ਨਹੀਂ, ਮੈਂ ਆਪਦੀ ਲੜਾਈ ਲੜੂੰਗਾ। ਨਾ ਮੈਂ ਤੁਹਾਨੂੰ ਪਹਿਲਾਂ ਕਹਿਤਾ, ਨਾ ਮੈਂ ਰੁਕਣ ਵਾਲਾ, ਨਾ ਮੈਂ ਝੁਕਣ ਵਾਲਾ। ਝੁਕੂ ਇਹ ਗੁਰੂ ਅੱਗੇ ਸੀਸ, ਝੁਕੂ ਗੁਰੂ ਦੀ ਸੰਗਤ ਅੱਗੇ, ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ। ਭਾਵੇਂ ਇੱਕ ਕੇਸ ਛੱਡੋ, ਅੱਜ ਮੈਂ ਤੁਹਾਨੂੰ ਕਹਿ ਰਿਹਾ, 10 ਕੇਸ ਪਾ ਦਿਓ ਮੈਨੂੰ, ਜਦੋਂ ਤੱਕ ਮਰਜ਼ੀ ਅੰਦਰ ਦੇ ਦਿਓ, ਮਗਰ ਜਦੋਂ ਨਿਕਲੂ ਤੇ ਗੱਜ ਵੱਜ ਕੇ ਬਾਹਰ ਨਿਕਲੂ। ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ, ਕਿ ਵਾਇਰਲ ਸ਼ਬਦ ਬੜਾ ਖਤਰਨਾਕ ਹੁੰਦਾ।
ਬਸ ਸਰ, ਹੁਣ ਨਾ ਬੋਲੇ ਜੀ ਕਿਸੇ।
ਮੈਂ ਤਾਂ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਤੁਹਾਨੂੰ ਕਹੀ ਦਿੱਤੀ ਹੈ, that mismanagement ਹੈ ਜੀ। ਪੰਜਾਬ ਦੇ ਖਜ਼ਾਨੇ ਦੀ, ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖਸੁੱਟ ਹੋ ਰਹੀ ਹੈ ਔਰ ਮਿਸਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਹੈ। You are touching almost 4.5 lakh crore ਦੇ ਕਰਜ਼ਈ ਹੋ ਗਏ ਐਂਡ ਜੋ ਹਾਲਾਤ ਚੱਲ ਰਹੇ ਆ, they are going to take it to 5 lakh crore. They are want to selling all Punjab lands at distress price of 25% less. ਕਿੱਥੇ 50% ਮੋਰ ਦੀ ਵਿਕਣੀ ਚਾਹੀਦੀ। ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇਨ ਦਾ ਮੇਕਿੰਗ।